ਉਸ ਦੀ ਸਬਾ ਵਿੱਚ ਕੇਵਲ ਕਰਮਾਂ ਦੇ ਵਿਚਾਰ ਹੈ ਬਾਕੀ ਕੁਝ ਵੀ ਨਹੀਂ ਉਹ ਨਹੀਂ ਦੇਖਦਾ ਇਸ ਦਾ ਰੰਗ ਕੀ ਇਸ ਦਾ ਰੂਪ ਕੀ ਇਹਦੀ نسل ਕੀ ਇਹਦੀ ਭਾਸ਼ਾ ਕੀ ਇਸ ਦਾ ਮਜ਼ਹਬ ਕੀ ਇਹਦਾ ਮੁਲਕ ਕੀ ਇਹਦੀ ਕੌਮ ਕੀ ਹੈ ਇਹ ਨਹੀਂ ਦੇਖਦਾ ਪਰਮਾਤਮਾ ਇਹਨਾਂ ਨੂੰ ਨਹੀਂ ਦੇਖਦਾ ਪਰਮਾਤਮਾ ਕੇਵਲ ਕਰਮ ਦੇਖਦਾ ਹੈ ਕਰਮੇ ਕਰਮੇ ਹੋਏ ਵਿਚਾਰ ਮਹਾਤਮਾ ਬੁੱਧ ਨੇ ਕਿਦਰ ਇੱਕ ਐਲਾਨੀਆਂ ਦੋ ਬਚਨ ਕਹਿ ਦਿੱਤੇ ਸਨ ਭਗਵਾਨ ਦੀ ਫਿਕਰ ਨਾ ਕਰੋ ਕਰਮ ਦੀ ਫਿਕਰ ਕਰੋ ਔਰ ਉਹਨਾਂ ਦੇ ਮੂੰਹੋਂ ਕਿਦਰ ਇਹ ਬੋਲ ਵੀ ਨਿਕਲ ਗਿਆ ਕਰਮ ਹੀ ਭਗਵਾਨ ਹੈ ਇਸ ਦੇਸ਼ ਦੇ ਕਰਮ ਕਾਂਢੀ ਲੋਕਾਂ ਨੇ ਮਹਾਤਮਾ ਬੁੱਧ ਨੂੰ ਨਾਸਤਿਕ ਕਹਿ ਦਿੱਤਾ ਇਹ ਵੀ ਮਾਰਜ਼ ਕਰਦੇ ਆ ਕਰਮ ਕਰਨੇ ਵੀ ਪੈਂਦੇ ਨੇ ਕਰਮ ਛੋੜਨੇ ਵੀ ਪੈਂਦੇ ਨੇ ਇਸੇ ਨੂੰ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਰਮ ਕਰਤ ਹੋਵੇ ਨਾਹ ਕਰਮ ਤਿਸ ਬੈਸਨੋਂ ਦਾ ਨਿਰਮਲ ਧਰਮ ਅਗਰ ਕਰਮ ਛੋੜਨੇ ਨਹੀਂ ਪਏ ਤਾਂ ਸਮਝਣਾ ਇਹ ਮੰਜ਼ਿਲ ਤੇ ਨਹੀਂ ਪਹੁੰਚਿਆ ਅਗਰ ਇਹ ਗੱਡੀ ਤੋਂ ਉਤਰਦਾ ਹੀ ਨਹੀਂ ਪਿਆ ਤਾਂ ਅਜੇ ਗੱਡੀ ਠਿਕਾਣੇ ਤੇ ਨਹੀਂ ਪਹੁੰਚੀ ਅਗਰ ਇਹ ਬੇੜੀ ਤੋਂ ਉਤਰਦਾ ਹੀ ਨਹੀਂ ਪਿਆ ਤਾਂ ਅਜੇ ਬੇੜੀ ਪਾਰ ਨਹੀਂ ਪਹੁੰਚੀ ਤੇ ਪਾਰ ਪਹੁੰਚ ਕੇ ਅਗਰ ਕੋਈ ਬੇੜੀ ਨੂੰ ਸਿਰ ਤੇ ਚੁੱਕ ਲਵੇ ਮੰਜ਼ਿਲ ਤੇ ਪਹੁੰਚ ਕੇ ਅਗਰ ਕੋਈ ਆਖੇ ਮੈਂ ਗੱਡੀ ਤੋਂ ਉਤਰ ਨਹੀਂ ਨੀ ਮੈਂ ਤੇ ਗੱਡੀ ਦੇ ਵਿੱਚ ਬੈਠਣਾ ਹੈ ਤੋ ਇਸ ਮਨੁੱਖ ਨੇ ਬਿਨਾ ਲਕਸ਼ ਦੇ ਬਿਨਾ ਮਨੋਰਥ ਦੇ ਸਫ਼ਰ ਕੀਤਾ ਹੈ ਮੰਜ਼ਿਲ ਨੂੰ ਸਮਝੇ ਬਿਨਾ ਇਹਨੇ ਸਫ਼ਰ ਕੀਤਾ ਮੈਂ ਫਿਰ ਅਰਜ਼ ਕਰਾਂ ਨਹੀਂ ਲੋੜ ਪੈਂਦੀ ਬੇੜੀ ਦੀ ਜਦ ਪਾਰ ਹੋ ਜਾਏ ਉਤਰਨਾ ਪੈਂਦਾ ਹੈ ਗੱਡੀ ਤੋਂ ਜਦ ਮੰਜ਼ਿਲ ਤੇ ਪਹੁੰਚ ਜਾਏ ਥਾਲੀ ਇੱਕ ਪਾਸੇ ਕਰ ਦੇਣੀ ਪੈਂਦੀ ਹੈ ਜਦ ਰੋਟੀ ਖਾ ਲਈਏ ਭੋਜਨ ਛਕ ਲਈਏ ਫਿਰ ਤੇ ਇੱਕ ਪਾਸੇ ਕਰਨੀ ਪੈਂਦੀ ਸਾਰਾ ਕਰਮ ਕਾਂਡ ਵਿਅਰਥ ਹੋ ਜਾਂਦਾ ਹੈ ਜਦ ਕੋਈ ਉਸ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ ਕਰਮ ਤੇ ਚੱਲਣਾ ਹੈ ਕਰਮ ਤੇ ਥਕੇ ਨਾ لیکن میں پھر عرض کراں مہاتما بوذ نے کرما تے اس واسطے زور دیتا کہ پرماطما دی عدالت پربھو کےول کرم دے وچار کردے رنگ دے نہیں روپ دے نہیں نسل دے نہیں سنسارک تلے جد وی کوئی اننت ہوے گا کرم دے تلے تے پرمار تلے جد کسے نے اننت ہونا یا ہوے گا کرم چھٹ جان گے اگے لنگ گے ਕਰਮਾ ਤੋਂ ਅੱਗੇ ਲੰਘ ਗਏ ਹੁਣ ਉਹ ਕਰਮ ਕਰਦਾ ਨਹੀਂ ਕਰਮ ਉਸ ਤੋਂ ਹੁੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ ਤਿਸ ਬੈਸਨੋ ਕਾ ਨਿਰਮਲ ਧਰਮ ਇਕ ਤੇ ਕਰਮ ਦਾ ਮੈਂ ਕਰਤਾ ਔਰ ਮੈਂ ਕਰ ਰਿਹਾ ਮੈਨੂੰ ਦੁਨਿਆਵੀ ਲਾਭ ਚਾਹੀਦਾ ਹੈ ਦੁਕਾਨ ਖੋਲ ਰਿਹਾ ਬਿਜ਼ਨਸ ਕਰ ਰਿਹਾ ਕੰਮ ਧੰਦਾ ਕਰ ਰਿਹਾ ਇਸ ਕਰਮ ਨਾਲ ਕਰਤਾ ਭਾਵ ਚਾਹੀਦਾ ਹੈ ਲੇਕਿਨ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ ਕੋਈ ਦਾਨ ਪੁੰਨ ਕਰ ਰਿਹਾ ਹੈ ਸੇਵਾ ਕਰ ਰਿਹਾ ਹੈ ਅਗਰ ਇਸ ਨਾਲ ਵੀ ਕਰਤਾ ਭਾਵ ਹੈ ਤਾਂ ਇਹ ਕਰਮ ਸੰਸਾਰੀ ਹੋ ਗਿਆ ਤੇ ਸੰਸਾਰ ਦਾ ਕੋਈ ਕਰਮ ਵੀ ਸ਼ੁੱਧ ਨਹੀਂ ਆਉਂਦਾ ਮਹਿਲਾ ਆਉਂਦਾ ਹੈ ਮਲੀਨ ਆਉਂਦਾ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਨਿਰਮਲ ਧਰਮ ਨਹੀਂ ਹੈ ਕਿਉਂਕਿ ਕਰਮ ਹੀ ਨਿਰਮਲ ਨਹੀਂ ਹੈ ਕਰਮ ਕਰਤ ਹੋਵੇ ਨਹਿ ਕਰਮ ਤਿਸ ਬੈ ਸਨੋ ਕਾ ਨਿਰਮਲ ਧਰਮ ਨਿਰਮਲ ਧਰਮ ਕਿਹੜਾ ਹੈ ਜੋ ਨਿਰਮਲ ਕਰਮ ਤੇ ਖੜਾ ਹੈ ਤੇ ਨਿਰਮਲ ਕਰਮ ਖੇੜਾ ਜਿਸ ਦੇ ਨਾਲ ਕਰਤਾਪਣ ਨਹੀਂ ਮੈਂ ਨਹੀਂ ਕਰ ਰਿਹਾ ਕਰਮ ਹੋ ਰਹੇ ਨੇ ਮੈਂ ਕਰਦਾ ਨਹੀਂ ਪਿਆ ਜੈਸੇ ਫੁੱਲ ਸੁਗੰਧ ਦੇ ਨਹੀਂ ਰਿਹਾ ਸੁਗੰਧ ਉਸ ਤੋਂ ਨਿਕਲ ਰਹੀ ਹੈ ਓਵਰਫਲੋ ਹੈ ਕਤਈਓ ਵੰਡ ਨਹੀਂ ਰਿਹਾ ਉਸ ਤੋਂ ਨਿਕਲ ਰਹੀ ਹੈ ਉਛਲ ਰਹੀ ਹੈ ਸੂਰਜ ਰੋਸ਼ਨੀ ਵੰਡ ਨਹੀਂ ਰਿਹਾ ਦੇ ਨਹੀਂ ਰਿਹਾ ਸੁਭਾਵਕ ਨਿਕਲ ਰਹੀ ਹੈ ਉਸ ਦਾ ਸੁਭਾਅ ਹੋ ਗਿਆ ਹੈ ਇਸ ਤਰ੍ਹਾਂ ਸ਼ੁਭ ਕਰਮ ਜੇ ਸੁਭਾਅ ਬਣ ਗਿਆ ਕਰਤਾਪਨ ਨਹੀਂ ਹੋ ਰਹਿਨੇ ਉਸ ਤੋਂ ਕਰਮ ਇਹ ਕਰਮਾ ਤਾਂ ਅੱਗੇ ਚਲਾ ਗਿਆ ਇਸ ਤੇ ਕੋਈ ਬਖਸ਼ਿਸ਼ ਹੋ ਗਈ ਹੈ ਕਰਮ ਕਰਤ ਹੋਵੇ ਨਾ ਹੈ ਕਰਮ ਜਿੰਨੇ ਚਿਰ ਤੱਕ ਮਨੁੱਖ ਕਰਮ ਦਾ ਕਰਤਾ ਹੈ ਉਹ ਕਰਮ ਸੰਸਾਰੀ ਨੇ ਤੇ ਸੰਸਾਰੀ ਕਰਮ ਕਰਤੇ ਭਾਵ ਤੋਂ ਬਿਨਾ ਹੋ ਵੀ ਨਹੀਂ ਸਕਦੇ ਉਸ ਦੇ ਸੰਸਾਰਿਕ ਲਾਭ ਚਾਹੀਦਾ ਹੈ ਕਰਤਾਪਨ ਚਾਹੀਦਾ ਹੈ मैं दुकान खोल रहा मैं कम धंधा कर रहा ये सब कुछ मैं कर रहा इतना चाहिए लेकिन ये सेवा मैं की थी, ये दान मैं देता है ये ग्ञान मेरा है ये साधना मेरी है और जितना मेरा मेरा भाव इस जुड़ेगा तेरा प्रगति नहीं होगा ये भी मैं अर्ज कर दिया तू तो प्रगति नहीं होगा क्योंकि कर्म मेरा भाव जुड़े है मेरा संसार है तेरा ही निरंकार है इंज कह है कबीर कहने तू करता मुझ में रहा ना हो जब आपा पर जत देख तू इस तरह का पुरुष अगर कोई संसारक कर्म भी करे धंधा भी करे वह भी धर्म है उसका तकड़ी तोलना भी तेरा तेरा हो जाएगा धर्म हो जाएगा वो कपड़ा बुनना भी धर्म हो जाएगा ਉਸ ਦਾ ਕਪੜਿਆਂ ਨੂੰ ਰੰਗਣਾ ਵੀ ਧਰਮ ਹੋ ਜਾਏਗਾ ਜੈਸੇ ਨਾਮ ਦੇਵ ਕਹਿੰਦੇ ਨਰਾਗ ਨਰਾਗੋ ਸੇਵਨ ਸੇਵੋ RAM ਨਾਮ ਬਿਨ ਘਰੀ ਨ ਜੀਉ ਕਪੜੇ ਰੰਗੇ ਜਾ ਰਿਹਾ ਨਾਲੇ ਆਪਣਾ ਮਨ ਰੰਗੇ ਜਾ ਰਿਹਾ ਧੰਦਾ ਧਰਮ ਬਣ ਗਏ ਜੁਤੀਆਂ ਗੰਡੇ ਜਾ ਰਿਹਾ ਰਵਦਾਸ ਨਾਲੇ ਆਪਣਾ ਦਿਲ ਤੇ ਦੂਜਿਆਂ ਦਾ ਦਿਲ ਰੱਬ ਨਾਲ ਗੰਡੇ ਜਾ ਰਿਹਾ ਧੰਦਾ ਧਰਮ ਬਣ ਗਏ ਤਕੜੀ ਤੋਲੀ ਜਾ ਰੇ ਨੇ ਬਾਬਾ ਜੀ ਤੇ ਗਿਣਤੀ ਕਰਦਿਆਂ ਕਰਦਿਆਂ ਹੁਣ ਹਿੰਸਾ ਆਇਆ ਤੇਰਾ ਫਿਰ ਤੇਰੇ ਨੇ ਅੱਗੇ ਨਹੀਂ ਜਾਣ ਦਿੱਤਾ ਤੇਰਾ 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 ਫਿਰ ਤੇ ਦਿਨ ਭਰ ਤੇਰਾ ਤੇਰਾ ਚੱਲਦਾ ਰਿਹਾ ਤੇ ਜਦ ਹੈ ਤੇਰਾ ਤਾਂ ਫਿਰ ਮੁਕਣਾ ਕਿੱਥੇ ਸੀ ਟੋੜ ਕਿੱਥੇ ਆਣੀ ਸੀ ਤੇਰਾ ਤੇਰਾ ਇਹ ਤਕੜੀ ਤੋਲਣਾ ਵੀ ਧਰਮ ਬਣ ਗਿਆ ਕਈਆਂ ਦਾ ਮਾਲਾ ਫੇਰਨਾ ਵੀ ਤਕੜੀ ਤੋਲਣਾ ਹੁੰਦਾ ਹੈ ਕਈਆਂ ਦਾ ਤਕੜੀ ਤੋਲਣਾ ਵੀ ਮਾਲਾ ਫੇਰਨਾ ਇਹ ਵੀ ਮਾਰਜ ਕਰਦੇ ਆਂ ਕਈਆਂ ਦਾ ਗੁਰਦੁਆਰੇ ਬੈਠਣਾ ਵੀ ਦੁਕਾਨ ਤੇ ਬੈਠਣਾ ਹੈ ਬਾਜ਼ਾਰ ਦੇ ਚ ਬੈਠਣਾ ਹੈ ਔਰ ਕਈਆਂ ਦਾ ਬਾਜ਼ਾਰ ਦੇ ਚ ਬੈਠਿਆ ਹੋਇਆ ਵੀ ਇੰਜ ਸਮਝ ਲਓ ਗੁਰੂ ਕੋਲ ਬੈਠਾ ਹੈ ਕਈਆਂ ਦਾ ਪਾਠ ਕਰਨਾ ਵੀ ਇੰਜ ਹੈ ਜੈਸੇ ਸੰਸਾਰਿਕ ਚੀਜ਼ਾਂ ਦੀ ਕੋਈ ਗਿਣਤੀ ਕਰਨੀ ਲੋਕੀ ਕਰਦੇ ਨੇ ਮੈਂ ਇਤਨੇ ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਨੇ ਅਰਦਾਸ ਕਰਾਂ ਪੁਰਖਾ ਅਜੇ ਵੀ ਤੂੰ ਕਹਿਣਾ ਹੈ ਅਰਦਾਸ ਕਰੋ ਤੇ ਇਸ ਦਾ ਮਤਲਬ ਹੈ ਪ੍ਰਮਾਤਮਾ ਤੱਕ ਤੇਰੇ ਬੋਲ ਨਹੀਂ ਪਹੁੰਚੇ ਤੇਰਾ ਪਾਠ ਨਹੀਂ ਪਹੁੰਚੇਗਾ। ਅਗਰ ਪਹੁੰਚਿਆ ਹੁੰਦਾ ਤੇ ਤੂੰ ਇਤਨਾ ਕਹਿਣਾ ਵੀ ਨਹੀਂ ਸੀ। ਅਰਦਾਸ ਕਰੋ। ਅਗਰ ਪਹੁੰਚ ਗਏ ਹੁੰਦੇ ਤੇ ਤੈਨੂੰ ਗਿਣਤੀ ਮਿੰਤੀ ਵੀ ਜ਼ਿਆਦ ਨਹੀਂ ਰਹਿਣੀ ਸੀ। ਸਾਰੇ ਉਹ ਧਾਰਮਿਕ ਕਰਮ ਸੰਸਾਰਿਕ ਕਰਮ ਹੋ ਜਾਂਦੇ ਨੇ। ਅਗਰ ਉਹਨਾਂ ਨਾਲ ਮੈਂ ਜੁੜ ਗਏ। ਕਰਮ ਕਰਤ ਹੋਵੇ ਨਾ ਕਰਮ ਮੈਂ ਨਹੀਂ ਕੀਤੇ। ਮੈਂ ਨਹੀਂ ਕਰ ਰਿਹਾ ਉਸ ਤੋਂ ਕਰਮ ਹੁੰਦੇ ਨੇ ਉਹ ਕਰਮ ਕਰਦਾ ਨਹੀਂ ਕਰਮ ਕਰਤ ਹੋ ਵਹਿ ਨਹ ਕਰਮ ਤਿਸ ਬੈ ਸਨੋ ਕਾ ਨਿਰਮਲ ਧਰਮ ਤੋ ਖੈਰ ਮੈਂ ਇਹ ਕਾਂਗਾ ਨਾ ਮੈਂ ਅਰਸ ਕਰ ਰਿਆ ਸੀ ਪ੍ਰਮਾਤਮਾ ਦੇ ਉੱਤੇ ਸਿਰਫ ਦੋ ਹੀ ਦੂਰੀਆਂ ਲਾਗੂ ਹੁੰਦੀਆਂ ਨੇ ਸਮੇਂ ਤੇ ਸਥਾਨ ਦੀ ਦੂਰੀ ਨਹੀਂ ਦੂਰੀ ਲਾਗੂ ਹੁੰਦੀ ਹੈ ਸਮਝ ਦੀ ਦੂਰੀ ਲਾਗੂ ਹੁੰਦੀ ਹੈ ਚੇਤੇ ਦੀ ਸਿਮਰਤੀ ਮੇਰੀ ਸਿਮਰਤੀ ਚ ਨਹੀਂ मेरी समझ देच नहीं जितने चिर तक समझ देच नहीं जितने चिर तक सिमरती देच नहीं तो क्षमा करने परमात्मा दूर दूर है, दूर है। अगर कोई कह रहा है दूर है दूर है तो स्पष्ट वो कह रहा है मेरी समझ तो परे और मेरी सिमरती तो परे मेरे चेते तो परे, गावे को जापे दिसे दूर ਮਹਾਰਾਜ ਕਹਿੰਦੇ ਹੈ ਹਜੂਰ ਕਤ ਦੂਰ ਬਤਾਓ ਦੁੰਦਰ ਬਾਂਧੋ ਸੁੰਦਰ ਪਾਓ ਕਿਉਂ ਦੂਰ ਕਹਿੰਦੇ ਹੋ ਹੈ ਹਜੂਰ ਕਤ ਦੂਰ ਬਤਾਓ ਕਿਉਂ ਦੂਰ ਕਹਿੰਦੇ ਹੋ ਪਰ ਜੇ ਸਮਝ ਤੋ ਪਰੇ ਤੇ ਦੂਰ ਹੈ ਜੇ ਸਿਮਰਤੀ ਤੋ ਪਰੇ ਤੇ ਦੂਰ ਹੈ ਇਹ ਦੂਰ ਅਗਰ ਸਮਝ ਦੇ ਚ ਗੱਲ ਆ ਗਈ ਹੈ ਸਿਮਰਤੀ ਦੇ ਚ ਆ ਗਈ ਹੈ ਤੋ ਨੇੜੇ ਤੋ ਨੇੜੇ ਹੈ ਕਹਿ ਰਵਦਾਸ ਹਾਥ ਪੇ ਨੇਰੇ ਸਹਿਜੇ ਹੋਏ ਸੋ ਹੋਈ ਜੋ ਬਹੁਤ ਨੇੜੇ ਹੋਵੇ ਉਹਨੂੰ ਅੱਖ ਵੇਖਣ ਦੇ ਵਿੱਚ ਅਸਮਰਥ ਰਹਿ ਜਾਂਦੀ ਹੈ ਜਿਵੇਂ ਤਸਵੀਰ ਨੂੰ ਮੈਂ ਆਪਣੀ ਅੱਖਾਂ ਤੇ ਰੱਖ ਲਵਾਂ ਅੱਖਾਂ ਨਹੀਂ ਵੇਖ ਸਕਣਗੀਆਂ ਵੇਖਣ ਲਈ ਕੋਈ ਦੂਰੀ ਚਾਹੀਦੀ ਹੈ ਜਿਵੇਂ ਗੁਟਕੇ ਨੂੰ ਕੋਈ ਕਿਤਾਬ ਨੂੰ ਮੈਂ ਅੱਖਾਂ ਦੇ ਉੱਪਰ ਲੱਕ ਰਵਾਂ ਨਹੀਂ ਪੜ ਸਕਾਂਗਾ ਪੜਨ ਲੱਗੇ ਆ ਅੱਖਰਾਂ ਨੂੰ ਦੇਖਣ ਲੱਗੇ ਆ ਕੋਈ ਦੂਰੀ ਚਾਹੀਦੀ ਹੈ ਕਈ ਵਾਰ ਅੱਖ ਦੇ ਚ ਰੜਕ ਪੈ ਜਾਂਦੀ ਹੈ ਅਸੀਂ ਦੂਸਰੇ ਨੂੰ ਕਹਿੰਦੇ ਆ ਜਰਾ ਵੇਖ ਮੇਰੀ ਅੱਖ ਦੇ ਚ ਕੀ ਪੈ ਗਿਆ ਹੱਦ ਹੋ ਗਈ ਅੱਖਾਂ ਵੱਡੇ ਵੱਡੇ ਪਹਾੜਾਂ ਨੂੰ ਵੇਖ ਲੈਂਦੀਆਂ ਨੇ ਵੱਡੀ ਭੀੜ ਨੂੰ ਵੇਖਦੀਆਂ ਨੇ ਉੱਚੀਆਂ ਉੱਚੀਆਂ ਬਿਲਡਿੰਗਾਂ ਸੂਰਜ ਚੰਨ ਤਾਰਿਆਂ ਤੱਕ ਨੂੰ ਵੇਖ ਲੈਂਦੀਆਂ ਨੇ ਇਹ ਅੱਖ ਅੱਖ ਦੇ ਚ ਪਈ ਹੋਈ ਇੱਕ ਰੜਕ ਇਹਨੂੰ ਨਹੀਂ ਦਿਖਾਈ ਦਿੰਦੀ ਰੜਕ ਬਹੁਤ ਨੇੜੇ ਹੈ ਬਹੁਤ ਨੇੜੇ ਹੈ ਜੋ ਬਹੁਤ ਨੇੜੇ ਹੈ ਨਹੀਂ ਦਿਖਾਈ ਦਿੰਦੀ ਤੇ ਇੰਜ ਕਹਿ ਲੋ ਪ੍ਰਮਾਤਮਾ ਦੇ ਉੱਤੇ ਤੇ ਨੇੜੇ ਕਹਿਣਾ ਵੀ ਕਿਸੇ ਹੱਦ ਤੱਕ ਅਨਿਆਏ ਹੋ ਜਾਣਾ ਅੱਖਾਂ ਦੇ ਵਿੱਚ ਹੈ ਅੱਖਾਂ ਦੇ ਵਿੱਚ ਹੈ ਪੈਰਾਂ ਦੇ ਵਿੱਚ ਉਸ ਦੀ ਹੋਂਦ ਬਿਨਾਂ ਤੇ ਪੈਰ ਚੱਲ ਵੀ ਨਹੀਂ ਸਕਦੇ ਉਸ ਦੀ ਹੋਂਦ ਬਿਨਾਂ ਤੇ ਅੱਖਾਂ ਵੇਖ ਵੀ ਨਹੀਂ ਸਕਦੀ ਉਸ ਦੀ ਹੋਂਦ ਬਿਨਾਂ ਤੇ ਜ਼ੁਬਾਨ ਬੋਲ ਵੀ ਨਹੀਂ ਸਕਦੀ ਉਹ ਤੇ ਇਤਨਾ ਨੇੜੇ ਉਹ ਤੇ ਇਤਨਾ ਨੇੜੇ ਹੈ ਹਜੂਰ ਕਤ ਦੂਰ ਬਤਾਵੋ ਦੁੰਦਰ ਬਾਂਧੋ ਸੁੰਦਰ ਪਾਓ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ ਬ੍ਰਾਹਮਣ ਮੁਸਤਾਕ ਕੇ ਬੁੱਤ ਜ਼ਾਹਿਦ ਫਿਦਾਏ ਖਾਨ ਕਾ ਭਾਈ ਸਾਹਿਬ ਭਾਈ ਨੰਦ ਲਾਲ ब्राह्मण भगवान की प्रस्त ली झलक वेखण चाहिदा और मूर्ति चाहिए ब्राह्मण मुश्ताक बुत जा खान का, खान का खाना है खुदा मस्जिद चाहिए नमाज ये खुदा का घर चाहिदा है खाना है खुदा मस्जिद पर भाई साहब कहें हर को जामे मोहब्बत ਦੇਦੈਮ ਸਰਸ਼ਾਰ ਅਸਤ ਮੈਂ ਤੇ ਜਿੱਥੇ ਤੱਕ ਦੇਖਦਾ ਸਭ ਕੁਝ ਖੁਦਾ ਦਾ ਹੀ ਕਰ ਹੈ ਹੋਰ ਕੁਝ ਹੈ ਹੀ ਨਹੀਂ ਸਭ ਭਗਵਾਨ ਦਾ ਮੰਦਰ ਹੈ ਜੋ ਦੇ ਸੇ ਸੋ ਤੇਰਾ ਰੂਪ ਗੁਣ ਨਿਧਾਨ ਗੋਵਿੰਦ ਅਨੂ ਜੋ ਕੁਝ ਵੀ ਦਿਖਾਈ ਦੇ ਰਿਹਾ ਹੈ ਗੋਵਿੰਦ ਹੈ ਸਗਲ ਭਵਨ ਕੀ ਮੂਰਤ ਏਕਾ ਮੁਖ ਤੇ ਰੇਟਕ ਸਾਲਾ ਸਮੋ ਬ੍ਰਹਮੰਡੋ ਸਿਕ ਦੀ ਮੂਰਤੀ ਦਿਖਾਈ ਦਿੱਤਾ ਹੈ ਹੁਣ ਹੋਰ ਕਿਹੜੀ ਮੂਰਤੀ ਬਣਾਈ ਹੈ गुरु नानक सगल भवन की मूरत एका तेरी मूर्ति मैं नहीं बना सकदा फिर मैं तेरा करता तू मेरी कृत है अकरता कृत है अमृता मृत है गुरु गोविंद सिंह जी महाराज कहंदे तू अकृत है मेरी कृत नहीं हो सकदा अगर मैं तैनू बना सकदा तो मेरी कृत हो सकदा तो फिर तू अमृत नहीं है मैं तैनू मिटा भी सकदा अकरता कृत है अमृता मृत है तू मेरी कृत नहीं है ਇਸ ਵਾਸਤੇ ਤੂੰ ਅੰਮ੍ਰਿਤ ਹੈ ਤੈਨੂੰ ਮਿਟਾਇਆ ਨਹੀਂ ਜਾ ਸਕਦਾ ਇਸੇ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨਾ ਥਾ ਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਇਕਾਗਰਤਾ ਬਖਸ਼ਨੇ ਦੂਰੀ ਲਾਗੂ ਹੁੰਦੀ ਹੈ ਪ੍ਰਮਾਤਮਾ ਤੇ ਕਿਹੜੀ ਸਮਝ ਤੋਂ ਪਰੇ ਸਿਮਰਤੀ ਤੋਂ ਪਰੇ ਅਸਥਾਨ ਦੀ ਦੂਰੀ ਨਹੀਂ ਹੈ ਸਮੇਂ ਦੀ ਦੂਰੀ ਨਹੀਂ ਹੈ ਅਸਥਾਨ ਦੀ ਦੂਰੀ ਨਹੀਂ ਹੈ ਸਮੇਂ ਦੀ ਦੂਰੀ ਨਹੀਂ ਹੈ ਸਮਝ ਦੀ ਦੂਰੀ ਹੈ ਸਮਰਤੀ ਦੇ ਵਿੱਚ ਚੇਤੇ ਦੇ ਚਣ ਨਹੀਂ ਹੈ ਯਾਦ ਦੇ ਚ ਨਹੀਂ ਹੈ ਕਾਰਨ ਸਮਰਤੀ ਦੇ ਵਿੱਚ ਕਿਉਂ ਨਹੀਂ ਹੈ ਸਮਰਤੀ ਮਨੁੱਖ ਦੀ ਜਿਹੜੀ ਚੇਤੇ ਸ਼ਕਤੀ ਹੈ ਯਾਦ ਸ਼ਕਤੀ ਮਨ ਦਾ ਇੱਕ ਹਿੱਸਾ ਯਾਦ ਉਹ ਹੀ ਆਉਂਦਾ ਹੈ ਜੋ ਆਪਣਾ ਹੈ ਯਾਦ ਉਸ ਤੱਕ ਪਹੁੰਚਦੀ ਹੈ ਜੋ ਆਪਣਾ ਹੈ ਜੋ ਆਪਣਾ ਨਹੀਂ ਉਸ ਤੱਕ ਯਾਦ ਪਹੁੰਚਦੀ ਨਹੀਂ ਉਹ ਯਾਦ ਆਉਂਦਾ ਹੀ ਨਹੀਂ ਜਿਸ ਦਾ ਪ੍ਰਭਾਵ ਪੈ ਗਿਆ ਤੇ ਜੋ ਆਪਣਾ ਹੈ बार-बार ਯਾਦ ਆਉਂਦਾ ਹੈ ਭੁਲਾਈਏ ਤਾਂ ਵੀ ਯਾਦ ਆਉਂਦਾ ਹੈ ਔਰ ਜੋ ਆਪਣਾ ਨਹੀਂ ਤੇ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਯਾਦ ਕਰੀਏ ਤਾਂ ਵੀ ਭੁੱਲ ਭੁੱਲ ਜਾਂਦਾ ਹੈ ਮੈਂ ਇੱਕ ਉਦਾਹਰਣ ਦੇਣਾ ਹੁਣਾ ਜੇ ਪੁੱਤਰ ਨੂੰ ਯਾਦ ਕਰਨਾ ਹੈ ਵਾਜਾ ਵਜਾਣ ਦੀ ਲੋੜ ਹੈ ਤਬਲਾ ਖੜਕਾਣ ਦੀ ਲੋੜ ਹੈ ਤੇ ਖਿਮਾ ਕਰਨੀ ਕੋਈ ਦਰਸ਼ਨ ਫਲਸਫਾ ਘੋਟਣ ਦੀ ਲੋੜ ਹੈ ਕੋਈ ਵਿਚਾਰਾਂ ਦੀ ਲੋੜ ਹੈ ਕੋਈ ਕਥਾ ਦੀ ਲੋੜ ਹੈ ਪੁੱਤਰ ਦੀ ਯਾਦ ਆਪੇ ਆਉਂਦੀ ਏ ਮਿੱਤਰ ਦੀ ਯਾਦ ਆਪੇ ਆਉਂਦੀ ਏ ਪਰਿਵਾਰ ਦੀ ਯਾਦ ਆਪੇ ਆਉਂਦੀ ਏ ਨਿਰੰਕਾਰ ਨੂੰ ਯਾਦ ਕਰਨਾ ਹੈ ਤਾਂ ਕੀਰਤਨ ਵੀ करिए ਕਥਾ ਵੀ करिए ਸੇਵਾ ਵੀ करिए दान-ਪਨ ਵੀ करिए ਪਰ ਸਭ ਕੁਝ ਕਰਦੇ ਆਂ ਆ ਵੀ ਉਹ ਯਾਦ ਨਹੀਂ ਆਉਂਦਾ ਨਹੀਂ ਆਉਂਦਾ ਕਾਰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਨੇ ਯਾਦ ਦਾ ਇੱਕ ਆਪਣਾ ਮਨੋਵਿਗਿਆਨ ਹੈ ਸਿਮਰਤੀ ਦਾ ਜੋ ਆਪਣਾ ਹੈ ਉਹੀ ਚੇਤੇ ਚ ਆਉਂਦਾ ਦੂਸਰਾ ਨਹੀਂ